ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਧ ਸੰਗਤ ਜੀ, bhagat dhana ji ਜਾਟ ਜਾਤੀ ਦੇ ਸਨ। ਉਹ ਰਾਜਪੂਤਾਨਾ ਰਾਜਸਥਾਨ ਦੇ ਕੋਲ ਧੂਆਂ ਪਿੰਡ ਦੇ ਰਹਿਣ ਵਾਲੇ ਸਨ। ਉਹਨਾਂ ਦਾ ਜਨਮ ਚੌਦਾਂ ਸੌ ਤਿਹੱਤਰ ਵਿਕਰਮੀ ਸੰਨ ਚੌਦਾਂ ਸੌ ਪੰਦਰਾਂ ਵਿੱਚ ਹੋਇਆ। ਉਹਨਾਂ ਦੇ ਮਾਤਾ-ਪਿਤਾ ਬਹੁਤ ਗਰੀਬ ਸਨ। ਬਚਪਨ ਤਾਂ ਖੇਡਣ ਕੁੱਦਣ ਵਿੱਚ ਬਤੀਤ ਹੋਇਆ, ਪਰ ਜਿਵੇਂ ਹੀ ਯੁਵਾ ਅਵਸਥਾ ਵਿੱਚ ਪ੍ਰਵੇਸ਼ ਕੀਤਾ ਤਾਂ ਉਹਨਾਂ ਦੇ ਮਾਤਾ-ਪਿਤਾ ਨੇ ਉਹਨਾਂ ਨੂੰ ਪਸ਼ੂ ਚਰਾਉਣ ਲਈ ਲਗਾ ਦਿੱਤਾ। ਭਗਤ ਧੰਨਾ ਜੀ ਜਿੱਥੇ ਪਸ਼ੂ ਚਰਾਉਣ ਜਾਂਦੇ ਸਨ, ਉੱਥੇ ਰਸਤੇ ਵਿੱਚ ਠਾਕੁਰ ਦੁਆਰ ਸੀ। ਉਸ ਠਾਕੁਰ ਦੁਆਰੇ ਵਿੱਚ ਪੱਥਰ ਦੀਆਂ ਮੂਰਤੀਆਂ ਪਈਆਂ ਹੋਈਆਂ ਸਨ। ਪਿੰਡ ਦਾ ਬ੍ਰਾਹਮਣ ਹਰ ਇੱਕ ਸਵੇਰੇ ਤੇ ਸ਼ਾਮ ਨੂੰ ਉਸ ਦੁਆਰੇ ਵਿੱਚ ਆ ਕੇ ਮੂਰਤੀਆਂ ਦੀ ਸੇਵਾ ਕਰਦਾ। ਉਸ ਪੰਡਤ ਨੂੰ ਨਿਤ ਠਾਕੁਰਾਂ ਦੀ ਪੂਜਾ ਕਰਦੇ, ਇਸ਼ਨਾਨ ਕਰਵਾਉਂਦੇ ਤੇ ਘੰਟੀਆਂ ਖੜਕਾਉਂਦੇ ਹੋਏ ਭਗਤ ਧੰਨਾ ਜੀ ਵੇਖਦੇ ਸਨ। ਭਗਤ ਧੰਨਾ ਜੀ ਨੂੰ ਗਿਆਨ ਹੋਣ ਲੱਗਾ ਕਿ ਉਹ ਬ੍ਰਾਹਮਣ ਰੋਜ਼ਾਨਾ ਮੂਰਤੀਆਂ ਦੀ ਪੂਜਾ ਕਿਉਂ ਕਰਦਾ ਏ? ਠਾਕੁਰ ਜੀ ਇਹਨਾਂ ਨੂੰ ਕੀ ਦਿੰਦੇ ਹਨ? ਤੇ ਜੇ ਠਾਕੁਰ ਦੁੱਖ ਦੂਰ ਕਰਨ ਵਿੱਚ ਸਮਰੱਥ ਹਨ ਤਾਂ ਉਹ ਵੀ ਉਹਨਾਂ ਦੀ ਪੂਜਾ ਕਰੇ, ਕਿਉਂਕਿ ਉਹਨਾਂ ਦੇ ਘਰ ਵਿੱਚ ਬਹੁਤ ਗਰੀਬੀ ਤੇ ਗਰੀਬੀ ਨੂੰ ਦੂਰ ਕਰਨ ਦਾ ਇੱਕਮਾਤਰ ਸਾਧਨ ਏ। ਇੱਕ ਦਿਨ ਸਵੇਰੇ ਹੀ ਉੱਠ ਕੇ ਭਗਤ ਧੰਨਾ ਜੀ ਠਾਕੁਰ ਦੁਆਰੇ ਵਿੱਚ ਜਾ ਪਹੁੰਚੇ। ਉੱਥੇ ਬ੍ਰਾਹਮਣ ਨੂੰ ਪੂਜਾ ਕਰਦੇ ਹੋਏ ਪਾਇਆ। ਜਿਵੇਂ ਹੀ ਬ੍ਰਾਹਮਣ ਦੀ ਪੂਜਾ ਖਤਮ ਹੋਈ, ਭਗਤ ਧੰਨਾ ਜੀ ਨੇ ਹੱਥ ਜੋੜ ਕੇ ਕਿਹਾ, ਹੇ pandit ji, ਭਲਾ ਇਹ ਦੱਸੋ ਖਾਂ, ਮੂਰਤੀ ਪੂਜਾ ਕਰਨ ਵੱਲੋਂ ਤੁਹਾਨੂੰ ਕੀ ਮੁਨਾਫਾ ਏ? pandit ji ਨੇ ਕਿਹਾ, ਧੰਨਾ, ਇਹਨਾਂ ਦੀ ਪੂਜਾ ਕਰਨ ਵੱਲੋਂ ਸਾਰੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ। ਇਹ ਭਗਵਾਨ ਹਨ ਤੇ ਜੇਕਰ ਖੁਸ਼ ਹੋ ਜਾਣ ਤੇ ਜੋ ਮੰਗੋ ਜ਼ਰੂਰ ਮਿਲਦਾ ਏ। ਧੰਨਾ ਜੀ ਨੇ ਕਿਹਾ, pandit ji, ਕਿਰਪਾ ਕਰਕੇ ਇੱਕ ਠਾਕੁਰ ਮੈਨੂੰ ਵੀ ਦੇ ਦਿਓ, ਮੈਂ ਵੀ ਇਹਨਾਂ ਦੀ ਪੂਜਾ ਕਰਾਂਗਾ। ਜਦੋਂ ਪ੍ਰਭੂ ਮੇਰੇ ਉੱਤੇ ਖੁਸ਼ ਹੋਣਗੇ ਤਾਂ ਮੈਂ ਵੀ ਕੁਝ ਮੰਗ ਲਵਾਂਗਾ। pandit ji ਨੇ ਕਿਹਾ, ਧੰਨਾ, ਤੇਰੇ ਉੱਤੇ ਠਾਕੁਰ ਖੁਸ਼ ਨਹੀਂ ਹੋਣਗੇ। ਭਗਤ ਧੰਨਾ ਜੀ ਨੇ ਕਿਹਾ, ਕਿਉਂ pandit ji, ਕਿਉਂ ਨਹੀਂ ਹੋਣਗੇ? ਬ੍ਰਾਹਮਣ ਨੇ ਕਿਹਾ, ਬਸ ਕਹਿ ਦਿੱਤਾ ਨਾ, ਇੱਕ ਤੂੰ ਜਾਟ ਜਾਤੀ ਦਾ ਹੈ, ਦੂਜਾ ਅਨਪੜ੍ਹ ਏ। ਵਿਦਿਆਹੀਨ ਪੁਰਖ ਪਸ਼ੂ ਦੇ ਸਮਾਨ ਹੁੰਦਾ ਏ, ਤੇ ਤੀਜਾ ਮੰਦਰ ਦੇ ਇਲਾਵਾ ਠਾਕੁਰ ਜੀ ਨਾ ਤਾਂ ਕਿਤੇ ਰਹਿੰਦੇ ਹਨ ਤੇ ਨਾ ਹੀ ਖੁਸ਼ ਹੁੰਦੇ ਹਨ। ਇਸ ਲਈ ਤੂੰ ਆਪਣੀ ਜਿੱਦ ਛੱਡ ਤੇ ਆਪਣੀਆਂ ਗਊਆਂ ਦੀ ਦੇਖਭਾਲ ਕਰ। ਇਸ ਪ੍ਰਕਾਰ ਬ੍ਰਾਹਮਣ ਨੇ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਭਗਤ ਧੰਨਾ ਜੀ ਨੂੰ ਸਮਝਾਉਣ ਦਾ ਬਹੁਤ ਯਤਨ ਕੀਤਾ, ਪਰ ਭਗਤ ਧੰਨਾ ਜੀ ਆਪਣੀ ਜਿੱਦ ਉੱਤੇ ਅੜੇ ਰਹੇ। ਪੰਡਤ ਨੂੰ ਚਿੰਤਾ ਹੋਈ ਕਿ ਉਹ ਤਾਂ ਕਮਜ਼ੋਰ ਜਿਹਾ ਏ, ਕਿਤੇ ਧੰਨਾ ਉਸ ਦੀ ਮਾਰ ਕੁਟਾਈ ਨਾ ਕਰ ਦੇਵੇ।
ਪੰਡਤ ਨੇ ਭੈਭੀਤ ਹੋ ਕੇ ਬੋਲਿਆ, ਅੱਛਾ ਧੰਨਾ, ਐਨੀ ਜਿੱਦ ਕਰਦੇ ਹੋ ਤਾਂ ਤੈਨੂੰ ਇੱਕ ਠਾਕਰ ਦੇ ਦਿੰਦਾ ਹਾਂ। ਇਹ ਕਹਿ ਕੇ ਬ੍ਰਾਹਮਣ ਨੇ ਭਗਤ ਧੰਨਾ ਜੀ ਨੂੰ ਮੰਦਰ ਵਿੱਚ ਫਾਲਤੂ ਪਿਆ ਸਾਲਗ੍ਰਾਮ ਚੁੱਕ ਕੇ ਦੇ ਦਿੱਤਾ ਤੇ ਨਾਲ ਹੀ ਪੂਜਾ ਕਰਨ ਦਾ ਢੰਗ ਵੀ ਦੱਸ ਦਿੱਤਾ। ਚਾਦਰ ਵਿੱਚ ਲਪੇਟ ਕੇ ਭਗਤ ਧੰਨਾ ਜੀ ਠਾਕੁਰ ਜੀ ਨੂੰ ਆਪਣੇ ਘਰ ਉੱਤੇ ਲੈ ਆਏ। ਉਸੇ ਸਮੇਂ ਤਰਖਾਣ ਦੇ ਕੋਲ ਗਏ ਤੇ ਲੱਕੜੀ ਦੀ ਚੌਂਕੀ ਬਣਵਾਈ। ਚੌਂਕੀ ਨੂੰ ਧੋ ਕੇ ਉਸ ਉੱਪਰ ਠਾਕੁਰ ਜੀ ਨੂੰ ਰੱਖ ਦਿੱਤਾ। ਸਾਰੀ ਰਾਤ ਭਗਤ ਧੰਨਾ ਜੀ ਨਹੀਂ ਸੌ ਸਕੇ। ਉਹ ਸਾਰੀ ਰਾਤ ਵਿਚਾਰ ਕਰਦੇ ਰਹੇ ਕਿ ਠਾਕੁਰ ਨੂੰ ਕਿਵੇਂ ਖੁਸ਼ ਕੀਤਾ ਜਾਵੇ। ਜੇ ਠਾਕੁਰ ਖੁਸ਼ ਹੋ ਜਾਣ ਤਾਂ ਮੰਗੂਗਾ ਕੀ, ਘਰ ਦੀਆਂ ਜ਼ਰੂਰਤਾਂ ਕੀ ਕੀ ਹਨ। ਇੰਜ ਹੀ ਵਿਚਾਰਾਂ ਕਰਦੇ ਕਰਦੇ ਰਾਤ ਗੁਜ਼ਰ ਗਈ। ਸਵੇਰ ਹੁੰਦੇ ਹੀ ਭਗਤ ਧੰਨਾ ਜੀ ਨੇ ਇਸ਼ਨਾਨ ਕੀਤਾ ਤੇ ਠਾਕੁਰ ਜੀ ਦੇ ਸਾਹਮਣੇ ਬੈਠ ਗਏ। ਵਿਦਿਆਹੀਨ ਸਨ, ਪੂਜਾ ਪਾਠ ਦੇ ਢੰਗ ਵੱਲੋਂ ਨਾ ਵਾਕਿਫ ਸਨ, ਪਰ ਫਿਰ ਵੀ ਸ਼ਰਧਾ ਵੱਲੋਂ ਕਹਿ ਰਹੇ ਸਨ ਕਿ ਠਾਕੁਰ ਜੀ, ਇਸ ਜਗਤ ਦੇ ਕਰਤਾ ਧਰਤਾ ਹੋ, ਮੈਨੂੰ ਸੁਖ ਬਖਸ਼ੋ, ਮੈਂ ਤੁਹਾਨੂੰ ਨਿਤ ਭੋਗ ਲਗਵਾਵਾਂਗਾ। ਭਗਤ ਧੰਨਾ ਜੀ ਘਰ ਵਿੱਚ ਇਕੱਲੇ ਸਨ। ਘਰ ਦਾ ਕੰਮਕਾਜ ਆਪ ਹੀ ਕਰਦੇ ਸਨ। ਠਾਕੁਰ ਜੀ ਨੂੰ ਇਸ਼ਨਾਨ ਕਰਵਾ ਕੇ ਉਹਨਾਂ ਦੇ ਸਾਹਮਣੇ ਭਗਤੀ ਭਾਵ ਵੱਲੋਂ ਬੈਠ ਕੇ ਦਿਨ ਚੜ੍ਹਨ ਉੱਤੇ ਉੱਠੇ, ਲੱਸੀ ਦਾ ਰਿੜਕਾ, ਰੋਟੀਆਂ ਪਕਾਈਆਂ, ਮੱਖਣ ਕੱਢਿਆ ਤੇ ਥਾਲੀ ਵਿੱਚ ਪਰੋਸ ਦਿੱਤਾ। ਭਗਤ ਧੰਨਾ ਜੀ ਨੇ ਅਰਦਾਸ ਕੀਤੀ, ਹੇ ਪ੍ਰਭੂ, ਭੋਗ ਲਗਾਓ, ਮੇਰੇ ਜਿਹੇ ਗਰੀਬ ਦੇ ਕੋਲ ਕੇਵਲ ਇੰਨਾ ਹੀ ਏ, ਕਬੂਲ ਕਰੋ ਜੀ ਠਾਕੁਰ ਜੀ, ਕਬੂਲ ਕਰੋ। ਇਹ ਕਹਿ ਕੇ ਉਹ ਉੱਥੇ ਬੈਠੇ ਵੇਖਦੇ ਰਹੇ। ਹੁਣ ਕੋਈ ਦੱਸੇ ਕਿ ਪੱਥਰ ਭੋਜਨ ਕਿਵੇਂ ਕਬੂਲ ਕਰੇ? ਬ੍ਰਾਹਮਣ ਤਾਂ ਠਾਕੁਰ ਜੀ ਨੂੰ ਭੋਗ ਲਗਾ ਕੇ ਸਾਰੀ ਸਮੱਗਰੀ ਆਪਣੇ ਘਰ ਲੈ ਜਾਂਦਾ ਸੀ। ਭੋਲੇ ਧੰਨਾ ਜੀ ਨੂੰ ਇਹ ਸਭ ਪਤਾ ਨਹੀਂ ਸੀ। ਉਹ ਤਾਂ ਪੰਡਤ ਦੇ ਬਚਨਾਂ ਨੂੰ ਸੱਚ ਸਮਝ ਰਹੇ ਸਨ। ਦੋ ਘੰਟੇ ਗੁਜ਼ਰ ਗਏ, ਪਰ ਭੋਜਨ ਉਂਝ ਹੀ ਪਿਆ ਰਿਹਾ। ਭਗਤ ਧੰਨਾ ਜੀ ਨੇ ਮਾਯੂਸ ਹੋ ਕੇ ਕਿਹਾ, ਹੇ ਪ੍ਰਭੂ, ਕੀ ਤੁਸੀਂ ਜੱਟ ਦਾ ਪ੍ਰਸ਼ਾਦ ਨਹੀਂ ਕਬੂਲ ਕਰੋਗੇ? ਇਹ ਭੋਜਨ ਸਾਫ਼ ਹੀ ਸਵੱਛ ਹੈ, ਮੈਂ ਇਸ਼ਨਾਨ ਕਰਕੇ ਪਕਾਇਆ ਏ। ਜੇਕਰ ਤੁਹਾਨੂੰ ਚੰਗਾ ਨਹੀਂ ਲੱਗਿਆ ਤਾਂ ਕਿਰਪਾ ਕਰਕੇ ਦੱਸੋ। ਪੰਡਤ ਦਾ ਭੋਜਨ ਤਾਂ ਤੁਰੰਤ ਹੀ ਕਬੂਲ ਕਰ ਲੈਂਦੇ ਹੋ। ਪ੍ਰਭੂ ਕਿਰਪਾ ਕਰੋ, ਜੇਕਰ ਤੁਸੀਂ ਨਹੀਂ ਖਾਵੋਗੇ ਤਾਂ ਅੱਜ ਮੈਂ ਵੀ ਨਹੀਂ ਖਾਵਾਂਗਾ। ਮੈਂ ਇਹ ਪ੍ਰਣ ਕਰ ਲਿਆ ਏ ਕਿ ਤੁਸੀਂ ਖਾਵੋਗੇ ਤਾਂ ਹੀ ਮੈਂ ਖਾਵਾਂਗਾ। ਮੈਂ ਆਪਣੇ ਹੱਠ ਨਹੀਂ ਛੱਡਾਂਗਾ। ਜੇਕਰ ਤੁਹਾਡਾ ਧਰਮ ਕੇਵਲ ਬ੍ਰਾਹਮਣ ਵੱਲੋਂ ਭੋਗ ਲਗਾਉਣਾ ਹੈ ਤਾਂ ਸਾਡਾ ਧਰਮ ਹੈ ਹੱਠ ਦੇ ਬਦਲੇ ਕੁਰਬਾਨ ਹੋਣਾ। ਪ੍ਰਸਾਦ ਲਓ, ਨਹੀਂ ਤਾਂ ਮੈਂ ਇੱਥੇ ਚੌਂਕੜਾ ਮਾਰ ਕੇ ਬੈਠਾ ਰਹਾਂਗਾ। ਰੱਬ ਨੇ ਸੋਚਿਆ ਕਿ ਹੁਣ ਤਾਂ ਪੱਥਰ ਵਿੱਚੋਂ ਜ਼ਾਹਰ ਹੋਣਾ ਹੋਵੇਗਾ। ਭਗਤ ਧੰਨਾ ਜੀ ਦੀ ਆਤਮਾ ਨਿਰਮਲ ਹੈ, ਇਸ ਨੂੰ ਛਲ ਦੀ ਜਾਣਕਾਰੀ ਨਹੀਂ। ਇਸ ਨੂੰ ਪੂਰਾ ਭਰੋਸਾ ਹੈ ਕਿ ਠਾਕੁਰ ਜੀ ਭੋਜਨ ਕਬੂਲ ਕਰਦੇ ਹਨ। ਇਹ ਮੇਰਾ ਭਗਤ ਹੈ, ਇਸ ਦਾ ਭੋਜਨ ਕਬੂਲ ਕਰਨਾ ਹੀ ਹੋਵੇਗਾ। ਜੇਕਰ ਪੱਥਰ ਦੇ ਅੱਗੇ ਇਸ ਜਾਟ ਦੀ ਮੌਤ ਹੋ ਗਈ ਤਾਂ ਅੱਛਾ ਨਹੀਂ ਹੋਵੇਗਾ।
bhagat dhana ji ਦੀਆਂ ਨਜ਼ਰਾਂ ਠਾਕੁਰ ਜੀ ਦੇ ਵੱਲ ਟਿਕੀਆਂ ਰਹੀਆਂ। ਇੱਕ ਘੰਟਾ ਗੁਜ਼ਰਨ ਉੱਪਰ bhagat dhana ji ਨੇ ਅਚਾਨਕ ਵੇਖਿਆ ਕਿ ਪਰਮਾਤਮਾ ਜੀ ਉਹਨਾਂ ਦੀ ਰੋਟੀ ਮੱਖਣ ਦੇ ਨਾਲ ਖਾ ਰਹੇ ਹਨ। ਉਹ ਖੁਸ਼ੀ ਦੇ ਨਾਲ ਉਛਲ ਪਏ, ਮੇਰੇ ਰੱਬ ਆਏ ਹਨ, ਭੋਜਨ ਖਾ ਰਹੇ ਹਨ, ਮੱਖਣ ਦੇ ਨਾਲ ਰੋਟੀ ਖਾ ਰਹੇ ਹਨ, ਮੇਰੇ ਭਗਵਾਨ। ਰੋਟੀ ਖਾ ਕੇ ਪ੍ਰਭੂ ਬੋਲੇ, bhagat dhana ji, ਜੋ ਤੁਹਾਡੀ ਇੱਛਾ ਹੋਵੇ ਮੰਗੋ, ਮੈਂ ਤੇਰੇ ਉੱਤੇ ਖੁਸ਼ ਹਾਂ। bhagat dhana ji ਨੇ ਬਾਣੀ ਦੁਆਰਾ ਪ੍ਰਾਰਥਨਾ ਕੀਤੀ, gopal tera aarta, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਸਿੱਖ ਦੀ ਸ਼ਰਧਾ ਤਾਂ ਇਹ ਏ ਕਿ ਦੁਨੀਆ ਦਾ ਹਰੇਕ ਕਾਰ ਵਿਹਾਰ ਸ਼ੁਰੂ ਕਰਨ ਲੱਗੋ ਤਾਂ ਉਸ ਦੀ ਸਫਲਤਾ ਲਈ ਪ੍ਰਭੂ ਦੇ ਦਰ ਉੱਤੇ ਅਰਦਾਸ ਕਰਨੀ। ਸਿੱਖ ਵਿਦਿਆਰਥੀ ਜੇਕਰ ਇਮਤਿਹਾਨ ਦੇਣ ਜਾ ਰਿਹਾ ਏ ਤਾਂ ਚੱਲਣ ਵੱਲੋਂ ਪਹਿਲਾਂ ਪ੍ਰਭੂ ਦੇ ਦਰ ਉੱਤੇ ਅਰਦਾਸ ਕਰੋ। ਜੇਕਰ ਸਫ਼ਰ ਵਿੱਚ ਚੱਲਿਆ ਤਾਂ ਅਰਦਾਸ ਕਰਕੇ ਚੱਲੋ। ਸਿੱਖ ਆਪਣੇ ਰਿਹਾਇਸ਼ੀ ਮਕਾਨ ਬਣਾਉਣ ਲੱਗਾ ਤਾਂ ਨੀਂਹ ਰੱਖਣ ਵੇਲੇ ਪਹਿਲਾਂ ਅਰਦਾਸ ਕਰੋ। ਹਰੇਕ ਦੁੱਖ ਸੁੱਖ ਦੇ ਸਮੇਂ ਵਿੱਚ ਸਿੱਖ ਅਰਦਾਸ ਕਰੇ। ਜਦੋਂ ਕੋਈ ਰੋਗ ਆਦਿ ਬਿਪਤਾ ਪ੍ਰਭੂ ਦੀ ਮਿਹਰ ਵੱਲੋਂ ਦੂਰ ਹੁੰਦੀ ਏ ਤਦ ਵੀ ਸਿੱਖ ਸ਼ੁਕਰਾਨੇ ਦੇ ਤੌਰ ਤੇ ਅਰਦਾਸ ਕਰੇ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।